ਗੁਰੂ ਸਾਹਿਬ ਜੀਓ। ਸ਼ਲੋਕ। ਦੀਨ ਦਰਦ ਦੁਖ ਭੰਜਨਾ, ਕਟ ਕਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਅਸ਼ਟਪਦੀ। ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੈ ਚੱਲੈ। ਜਾ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੈ ਉਧਾਰੀ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਬਿਰਾਜਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੂਸਰੀ ਅਸ਼ਟਪਦੀ ਅੱਜ ਆਪਾਂ ਆਰੰਭ ਕਰਨੀ ਹੈ। ਪਾਵਨ ਅਸ਼ਟਪਦੀ ਔਰ ਅਸ਼ਟਪਦੀ ਤੋਂ ਪਹਿਲਾ ਸ਼ਲੋਕ ਔਰ ਅਸ਼ਟਪਦੀ ਦਾ ਪਹਿਲਾ ਪਦਾ ਜਿਹੜਾ ਹੈ ਉਹਦਾ ਪਾਠ ਆਪ ਜੀ ਨੇ ਸਰਵਨ ਕੀਤਾ। ਆਓ ਆਪਾਂ ਯਤਨ ਕਰਦੇ ਹਾਂ, ਜਿੰਨੀ ਕੁ ਸਮੱਤ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਅਸੀਂ ਸਤਿਗੁਰੂ ਪਾਤਸ਼ਾਹ ਦੇ ਇਹਨਾਂ ਪਾਵਨ ਬਚਨਾਂ ਨੂੰ ਸਮਝ ਸਕੀਏ।
ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਗੁਰਮੁਖੋ ਥੋੜ੍ਹਾ ਜਿਹਾ ਧਿਆਨ ਦੇ ਨਾਲ ਆਪਾਂ ਨਾ ਸ਼ਲੋਕ ਤੇ ਜਿਹੜੀ ਇਹ ਦੂਸਰੀ ਅਸ਼ਟਪਦੀ ਹੈ ਇਹਦੇ ਆਪਾਂ ਬਿਰਤਾਂਤ ਨੂੰ ਪੂਰਾ ਸਮਝੀਏ। ਦੇਖੋ, ਪਹਿਲੀ ਜਿਹੜਾ ਸ਼ਲੋਕ ਹੈ ਨਾ, ਸ਼ਲੋਕ ਦੇ ਵਿੱਚੋਂ ਹੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇਹ ਸਪਸ਼ਟ ਕਰ ਦਿੱਤਾ ਵੀ ਅਗਲੀ ਜਿਹੜੀ ਅਸ਼ਟਪਦੀ ਹੈ ਉਹਦੇ ਵਿੱਚ ਹੈ ਕੀ ਹੈ। ਦੀਨ ਦਰਦ ਦੁੱਖ ਭੰਜਣਾ, ਘਟ ਘਟ ਨਾਥ ਅਨਾਥ। ਇਹ ਸੰਬੋਧਨ ਹੈ ਗੁਰਮੁਖੋ ਸਾਰਾ ਹੀ। ਹੇ ਦੀਨਾਂ ਦੇ ਦਰਦ, ਦੀਨਾਂ ਦੇ ਦੁੱਖਾਂ ਨੂੰ ਭੰਜਣ ਵਾਲੇ ਪ੍ਰਭੂ, ਦੀਨ ਦਰਦ, ਦੀਨਾਂ ਦੇ ਦਰਦ ਨੂੰ। ਹੁਣ ਦੇਖੋ, ਦਰਦ ਵੀ ਇੱਕ ਨਹੀਂ ਹੈ, ਬਹੁ ਬਚਨ ਹੈ। ਦੱਦਾ ਜਿਹੜਾ ਹੈ ਮੁਕਤ ਹੈ ਉਹਦਾ ਪਿਛਲਾ, ਦੁੱਖ ਦਾ ਖੱਖਾ ਮੁਕਤ ਹੈ, ਇਹਦਾ ਭਾਵ ਇਹ ਵੀ ਬਹੁ ਬਚਨ ਹੈ। ਦੀਨਾ ਜਿਹੜਾ ਦੱਦੇ ਦਾ ਦੀਨ ਦਾ ਨੰਨਾ ਹੈ ਉਹ ਵੀ ਮੁਕਤਾ ਹੈ, ਉਹ ਸੰਬੰਧਕ ਹੈ। ਦੀਨਾਂ ਦੇ ਦੁੱਖਾਂ ਨੂੰ ਭੰਜਨ ਵਾਲੇ ਪ੍ਰਭੂ, ਘਟ ਘਟ ਨਾਥ ਅਨਾਥ। ਘਟ ਘਟ ਹੁੰਦਾ ਹਰੇਕ ਥਾਂ ਉੱਤੇ, ਘਟ ਘਟ ਵਿੱਚ, ਘਟ ਘਟ ਮੈਂ ਹਰ ਜੂ ਬਸੈ, ਹਰ ਥਾਂ ਉੱਤੇ ਵਸਣ ਵਾਲੇ ਨਾਥ ਅਨਾਥ, ਅਨਾਥਾਂ ਦੇ ਨਾਥ ਪ੍ਰਭੂ ਪਰਮੇਸ਼ਰ ਜੀਓ। ਸ਼ਰਨ, ਇਹਨੂੰ ਤੁਮਾਰੀ ਨਹੀਂ ਬੋਲਣਾ, ਆਮ ਸੰਗਤਾਂ ਤੁਮਾਰੀ ਬੋਲ ਜਾਂਦੀਆਂ ਨੇ। ਥੱਲੇ ਗੁਰਮੁਖੋ ਮੰਮੇ ਦੇ ਹਲੰਤ ਲੱਗਿਆ ਹੋਇਆ, ਆਪਾਂ ਦੇਖ ਰਹੇ ਹਾਂ ਨਾ ਵੀ ਹਲੰਤ ਲੱਗਿਆ ਹੋਇਆ ਥੱਲੇ, ਥੋੜ੍ਹਾ ਜਿਹਾ ਭਾਰਾ ਕਰਕੇ ਬੋਲਣਾ ਇਹਨੂੰ, ਤੁਮਾਰੀ ਸ਼ਰਨ ਤੁਮਾਰੀ ਆਇਓ। ਨਾਨਕ ਕੇ, ਨਾਨਕ ਸੰਬੰਧ ਕੀ ਹੈ ਇੱਥੇ? ਦੀਨਾਂ ਦੇ ਦਰਦਾਂ ਨੂੰ, ਦੁੱਖਾਂ ਨੂੰ ਭੰਜਣ ਵਾਲੇ, ਹਰ ਇੱਕ ਥਾਂ ਵਸਣ ਵਾਲੇ ਅਨਾਥਾਂ ਦੇ ਨਾਥ ਪ੍ਰਭੂ, ਸ਼ਰਨ ਤੁਮਾਰੀ ਆਇਓ, ਮੈਂ ਤੇਰੀ ਸ਼ਰਨ ਵਿੱਚ, ਨਾਣੇ ਨੂੰ ਲੱਗੀ ਆ ਸਿਹਾਰੀ ਸ਼ਰਨ ਦੇ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ ਤੇ ਕੱਲਾ ਨਹੀਂ ਆਇਆ, ਨਾਨਕ ਕੇ ਪ੍ਰਭ ਸਾਥ, ਨਾਨਕ ਦੇ ਨਾਲ ਆਇਆ ਹਾਂ, ਗੁਰੂ ਦਾ ਸੰਗ ਲੈ ਕੇ ਆਇਆ ਹਾਂ, ਗੁਰੂ ਦੇ ਨਾਲ ਹੋ ਕੇ ਆਇਆ ਹਾਂ।
ਹੁਣ ਇੱਥੇ ਗੁਰਮੁਖੋ ਜਦੋਂ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਨਾ ਦੀਨਾਂ ਦੇ ਦਰਦਾਂ ਦੇ ਦੁੱਖਾਂ ਨੂੰ ਭੰਜਨ ਵਾਲੇ ਦੀ ਕਰਦੇ ਪਏ ਨੇ ਤੇ ਨਾਲ ਕਹਿੰਦੇ ਪਏ ਨੇ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਇਹਦਾ ਅਰਥ ਬਣਦਾ ਹੈ ਵੀ ਜਿਹੜੀ ਅਗਲੀ ਅਸ਼ਟਪਦੀ ਹੈ ਨਾ, ਉਹ ਸਾਰੀ ਸਾਡੇ ਦੁੱਖਾਂ ਨੂੰ ਭੰਜਣ ਦੀ ਗੱਲ ਹੈ। ਜਿਹੜੀ ਅਗਲੀ ਅਸ਼ਟਪਦੀ ਹੈ ਦੂਸਰੀ, ਉਹ ਸਾਡੇ ਦੁੱਖਾਂ ਨੂੰ ਭੰਜਣ ਦੀ ਗੱਲ ਹੈ। ਕਿਹੜੇ ਕਿਹੜੇ ਦੁੱਖ ਨੇ ਤੇ ਜਿਹੜੇ ਉਹਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹਨਾਂ ਦੇ ਦੁੱਖਾਂ ਨੂੰ ਪ੍ਰਭੂ ਜੀ ਕਿਵੇਂ ਭੰਜ ਦਿੰਦੇ ਨੇ, ਕਿਵੇਂ ਨਾਸ਼ ਕਰ ਦਿੰਦੇ ਹਨ। ਅਸ਼ਟਪਦੀ। ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ। ਹੁਣ ਧਿਆਨ ਦਿਓ, ਜਿਹੜਾ ਗੁਰਮੁਖੋ ਇਹ ਜੱਜਾ ਤੇ ਹਾ ਹੈ ਨਾ, ਇਹਨੂੰ ਬਹੁਤ ਸੰਗਤਾਂ ਜਹਾਂ ਪੜ੍ਹ ਜਾਂਦੀਆਂ ਨੇ। ਇੱਕ ਥਾਂ ਮੈਂ ਸੰਥਿਆ ਵਾਲਾ ਵੀ ਵੇਖਿਆ, ਉਹ ਕਹਿੰਦੇ ਜਹਾਂ ਪੜ੍ਹਨਾ ਚਾਹੀਦਾ। ਜੱਜਾ ਹਾਹੇ ਨੂੰ ਕੰਨਾਂ ਉੱਤੇ ਬਿੰਦੀ ਜਹਾਂ, ਪਰ ਇਹ ਜਹਾਂ ਨਹੀਂ ਪੜ੍ਹਨਾ ਕਿਉਂਕਿ ਜਹਾਂ ਤੇ ਹੈ ਹੀ ਨਹੀਂ ਹੈ। ਜਹਾਂ ਮਾਤ ਪਿਤਾ, ਇਹਦੇ ਅਰਥ ਜਿੱਥੇ ਹੀ ਬਣਨਗੇ, ਇਹਦੇ ਜਿਹੜੇ ਅਰਥ ਨੇ ਉਹ ਜਹਾਂ ਬਣਨਗੇ ਜਿੱਥੇ, ਪਰ ਇਹਦਾ ਜਿਹੜਾ ਉਚਾਰਨ ਹੈ ਨਾ, ਉਹ ਉਚਾਰਨ ਜਹਾਂ ਨਹੀਂ ਕਰਨਾ। ਜਹ ਥੋੜ੍ਹਾ ਜਿਹਾ ਕੰਨਾ ਲਾ ਕੇ ਹਾਹੇ ਦੀ ਥੋੜ੍ਹੀ ਜਿਹੀ ਆਵਾਜ਼, ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਜਿੱਥੇ ਤੇਰੀ ਮਾਤਾ, ਤੇਰੇ ਪਿਤਾ, ਸੁਤ ਪੁੱਤਰ, ਮੀਤ ਮਿੱਤਰ, ਭਾਈ ਭਰਾ, ਹੇ ਭਾਈ, ਜਿਹੜੇ ਦੁੱਖ ਦੇ ਵਿੱਚ ਤੇਰੀ ਮਾਂ, ਤੇਰਾ ਪਿਤਾ, ਤੇਰੇ ਭਰਾ, ਤੇਰੇ ਮਿੱਤਰ, ਤੇਰੇ ਪੁੱਤਰ ਧੀਆਂ ਤੇਰੀ ਸਹਾਇਤਾ ਚਾਹੁੰਦੇ ਹੋਏ ਵੀ ਨਾ ਕਰ ਸਕਣ। ਇੱਕ ਤਾਂ ਚਾਹੁੰਦੇ ਨਹੀਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਜਿੱਥੇ ਚਾਹੁੰਦੇ ਵੀ ਹੋਣ ਪਰ ਫੇਰ ਵੀ ਤੇਰੀ ਮਦਦ ਨਾ ਕਰ ਸਕਣ, ਐਡਾ ਕੋਈ ਦੁੱਖ ਹੋਵੇ ਤੇਰੇ ਕੋਲੇ, ਐਸਾ ਕੋਈ ਦੁੱਖ ਜਿਸ ਦੁੱਖ ਦੇ ਵਿੱਚ ਤੇਰੇ ਮਾਤਾ, ਤੇਰੇ ਪਿਤਾ, ਤੇਰੇ ਭੈਣ, ਤੇਰੇ ਭਰਾ, ਤੇਰੇ ਪੁੱਤਰ ਧੀਆਂ ਚਾਹੁੰਦੇ ਹੋਏ ਵੀ ਤੇਰਾ ਸਾਥ ਨਾ ਦੇ ਸਕਣ, ਉਸ ਦੁੱਖ ਦੇ ਵਿੱਚ ਵੀ ਮਨ, ਐ ਮੇਰੇ ਮਨ, ਸੰਬੋਧਨਾ ਹੈ ਮਨ, ਇਹਨੂੰ ਮਨ ਊਹਾਂ ਨਹੀਂ ਪੜ੍ਹਨਾ, ਮਨ ਐ ਮੇਰੇ ਮਨ ਊਹਾਂ ਉਸ ਥਾਂ ਦੇ ਉੱਤੇ, ਊਹਾਂ ਦਾ ਕੀ ਅਰਥ ਹੈ? ਐ ਮੇਰੇ ਮਨ ਉਸ ਥਾਂ ਤੇ, ਮਨ ਊਹਾਂ ਨਾਮ ਤੇਰਾ ਸੰਗ ਸਹਾਈ, ਉੱਥੇ ਨਾਮ ਤੇਰੀ ਸਹਾਇਤਾ ਕਰੇਗਾ।
ਐ ਮੇਰੇ ਮਨ, ਜਿਸ ਥਾਂ ਉੱਤੇ ਕੋਈ ਵੀ ਤੇਰਾ ਚਾਹੁੰਦਾ ਹੋਇਆ ਵੀ ਸਾਥ ਨਾ ਦੇ ਸਕਦਾ ਹੋਵੇ, ਉਸ ਥਾਂ ਉੱਤੇ ਵੀ ਨਾਮ ਤੇਰੀ ਸਹਾਇਤਾ ਕਰੇਗਾ। ਗੁਰਮੁਖੋ, ਇੱਕ ਦੋ ਪੰਕਤੀਆਂ ਲੈ ਲਈਏ ਆਪਾਂ ਬਾਣੀ ਦੇ ਵਿੱਚੋਂ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਤਿੱਥੈ ਤੂੰ ਸਮਰੱਥ ਜਿੱਥੈ, ਬੋਲਣਾ, ਜਿੱਥੈ ਕੋਈ ਨਾਹੀ। ਪਰਮਾਤਮਾ ਤੂੰ ਉੱਥੇ ਵੀ ਸਮਰੱਥਾ ਰੱਖਦਾ ਹੈ, ਤੂੰ ਉੱਥੇ ਪਹੁੰਚਣ ਉੱਥੇ ਵੀ ਪਹੁੰਚ ਜਾਂਦਾ ਹੈ, ਉੱਥੇ ਵੀ ਤੇਰੀ ਸਮਰੱਥਾ, ਤੇਰੀ ਸ਼ਕਤੀ ਚੱਲਦੀ ਹੈ। ਤਿੱਥੈ ਕੋਈ ਨਾਹੀ, ਜਿੱਥੇ ਕਿਸੇ ਦੀ ਨਹੀਂ ਚੱਲਦੀ, ਤੇਰੀ ਚੱਲਦੀ ਉੱਥੇ ਸਮਰੱਥਾ। ਪੁੱਛਿਆ ਜੀ ਕਿਹੜੀ ਥਾਂ ਐਸੀ ਹੈ ਜਿੱਥੇ ਕਿਸੇ ਹੋਰ ਦੀ ਨਹੀਂ ਚੱਲਦੀ? ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੀ। ਮਾਂ ਦੇ ਪੇਟ ਦੀ ਅਗਨੀ ਦੇ ਉੱਤੇ ਕਿਸੇ ਦਾ ਵਸ ਨਹੀਂ ਚੱਲਦਾ ਹੈ। ਗੁਰਮੁਖੋ, ਕੋਈ ਉੱਥੇ ਭੈਣ ਭਰਾ ਜਹ ਮਾਤ ਪਿਤਾ, ਜਿਸ ਮਾਂ ਦੇ ਪੇਟ ਵਿੱਚ ਬੈਠਾ ਹੈ ਨਾ ਤੂੰ, ਚੇਤਾ ਰੱਖੀ, ਉਹ ਮਾਂ ਵੀ ਤੇਰੀ ਉਸ ਅੱਗ ਤੋਂ ਰੱਖਿਆ ਨਹੀਂ ਕਰ ਸਕਦੀ। ਉੱਥੇ ਰੱਖਿਆ ਕੌਣ ਕਰਦਾ ਫਿਰ? ਥਿੱਥੀ ਗੌੜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਮੁਖ ਤਲੈ ਪੈਰ ਉੱਪਰ ਹੈ ਵਸੰਦੋ ਕੁਹਥੜੈ ਥਾਈ। ਮੁਖ ਤਲੈ, ਮੁਖ ਤੇਰਾ ਮੂੰਹ ਥੱਲੇ ਨੂੰ, ਪੈਰ ਉੱਪਰ ਹੈ, ਪੈਰ ਤੇ ਨਾ ਉੱਪਰ ਨੂੰ ਹੁੰਦਾ ਹੈ ਮਾਂ ਦੇ ਗਰਭ ਦੇ ਵਿੱਚ। ਵਸੰਦੋ ਕੁਹਥੜਾ, ਕੁਹਥੜਾ ਕੀ ਹੁੰਦਾ? ਤੰਗ ਜੀ ਥਾਂ, ਔਖੀ ਜੀ ਥਾਂ। ਪਾਤਸ਼ਾਹ ਕਹਿੰਦੇ ਦੁਨੀਆ ਦੀ ਕੋਈ ਤਾਕਤ ਹੈ ਜਿਹੜੀ ਮਾਂ ਦੇ ਪੇਟ ਦੀ ਅੱਗ ਤੋਂ ਤੈਨੂੰ ਬਚਾ ਸਕਦੀ ਹੋਵੇ? ਕਿਸੇ ਦੀ ਪਹੁੰਚ ਹੈ ਉੱਥੋਂ ਤੱਕ? ਨਹੀਂ ਪਹੁੰਚਣਾ। ਜਦੋਂ ਤੂੰ ਮਾਂ ਦੇ ਪੇਟ ਵਿੱਚ ਨੌਂ ਮਹੀਨੇ ਇਦਾਂ ਪੁੱਠਾ ਲਟਕਿਆ, ਤੇਰਾ ਮੁੱਖ ਥੱਲੇ ਨੂੰ ਸੀ, ਪੈਰ ਤੇਰੇ ਉੱਪਰ ਨੂੰ ਸੀ, ਬੜੀ ਔਖੀ ਜੀ ਥਾਂ ਉੱਤੇ ਤੂੰ ਨੌਂ ਮਹੀਨੇ ਵਸਿਆ। ਮੁੱਖ ਤਲੈ ਪੈਰ ਉੱਪਰ ਹੈ ਵਸੰਦੋ ਕੁਹੱਥੜੈ ਥਾਈ, ਉੱਥੇ ਤੇ ਰੱਖਿਆ ਕਿਹਨੇ ਕੀਤੀ? ਗੁਰਮੁਖੋ, ਮੈਂ ਕਈ ਵਾਰ ਬੇਨਤੀ ਕਰਦਾ ਉਹਨਾਂ ਸੰਗਤਾਂ ਨੂੰ, ਜਦੋਂ ਕੋਈ ਵੱਡੇ ਤੋਂ ਵੱਡਾ ਅਪਰਾਧੀ ਮੰਨੇ ਨਾ ਨਾ ਛਿਆਨਵੇਂ ਅਠਾਨਵੇਂ ਵਿੱਚ ਮੈਂ ਕਸ਼ਮੀਰ ਸੀ ਤੇ ਉੱਥੇ ਉੱਥੇ ਉਸ ਸਮੇਂ ਬੜਾ ਟੈਰਰਿਸਟ ਬੜਾ ਸੀ ਉਦੋਂ, ਉਸ ਸਮੇਂ ਉੱਥੇ ਉਹ ਦੱਸਦੇ ਹੁੰਦੇ ਸਨ ਵੀ ਵੱਡੇ ਤੋਂ ਵੱਡੇ ਜਦੋਂ ਅਪਰਾਧੀ ਬਿਲਕੁਲ ਨਹੀਂ ਨਾ ਮੰਨਦਾ, ਫਿਰ ਉਹਨੂੰ ਪੁੱਠਾ ਲਟਕਾ ਦਿੰਦੇ ਆ ਇੱਦਾਂ ਪੁੱਠਾ। ਜਦੋਂ ਲਟਕਾਇਆ ਜਾਂਦਾ ਨਾ ਪੁੱਠਾ, ਤੇ ਫਿਰ ਜਿਹੜਾ ਬੰਦੇ ਦਾ ਸਿਰ ਹੁੰਦਾ ਇਹ ਥੱਲੜੇ ਪਾਸੇ ਹੁੰਦਾ, ਤੇ ਜਿਹੜਾ ਸਾਰੇ ਖੂਨ ਦਾ ਵਹਾਅ ਹੁੰਦਾ ਉਹ ਸਿਰ ਵਿੱਚ ਆ ਜਾਂਦਾ।
ਉਹਨੂੰ ਲੱਗਦਾ ਵੀ ਮੇਰਾ ਸਿਰ ਫਟ ਜਾਣਾ ਹੈ। ਵੱਡੇ ਤੋਂ ਵੱਡਾ ਅਪਰਾਧੀ ਵੀ ਮੰਨ ਜਾਂਦਾ ਫਿਰ ਉੱਥੇ। ਉਹ ਕਿਹੜਾ ਸਾਰਾ ਖੂਨ ਦਾ ਪ੍ਰੈਸ਼ਰ ਹੁੰਦਾ, ਉਹ ਸਾਰੇ ਦਾ ਸਾਰਾ ਸਿਰ ਥੱਲੇ ਨੂੰ ਆ ਜਾਂਦਾ ਤੇ ਦੋ ਤਿੰਨ ਘੰਟਿਆਂ 'ਚ ਥੱਲੇ ਆ ਜਾਂਦਾ ਸਾਰਾ, ਤੇ ਚਾਰ ਘੰਟਿਆਂ ਦੇ ਵਿੱਚ ਵੱਡੇ ਤੋਂ ਵੱਡਾ ਅਪਰਾਧੀ ਵੀ ਮੰਨ ਜਾਂਦਾ ਹੈ। ਸਹਾਰ ਨਹੀਂ ਸਕਦਾ ਉਹ, ਪਤਾ ਉਹਨੂੰ ਲੱਗਦਾ ਵੀ ਸਿਰ ਫਟ ਜਾਏਗਾ ਮੇਰਾ। ਪਰ ਤੁਸੀਂ ਧਿਆਨ ਦਿਓ, ਮਾਂ ਦੇ ਪੇਟ ਵਿੱਚ ਬੱਚਾ ਨੌਂ ਮਹੀਨੇ ਪੁੱਠਾ ਲਟਕਦਾ ਹੈ, ਦੋ ਚਾਰ ਘੰਟੇ ਨਹੀਂ, ਪੂਰੇ ਨੌਂ ਮਹੀਨੇ ਲਟਕਦਾ ਪੁੱਠਾ। ਉੱਥੇ ਰੱਖਿਆ ਕੌਣ ਕਰਦਾ ਜੀ ਉਹਦੀ? ਕਿਸੇ ਦੀ ਤਾਕਤ ਹੈ ਉਸ ਤੱਕ ਪਹੁੰਚ ਜਾਏਗਾ? ਬਿਲਕੁਲ ਨਹੀਂ ਨਾ। ਮੁਖ ਤਲੈ ਪੈਰ ਉੱਪਰ ਵਸੰਦੋ ਕੁਹਥੜੈ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ। ਹੇ ਨਾਨਕ, ਫਿਰ ਉਸ ਧਣੀ ਨੂੰ, ਉਸ ਮਾਲਕ ਨੂੰ ਕਿਉਂ ਭੁੱਲ ਜਾਂਦਾ ਹੈ ਜਿਹਨੇ ਨੌਂ ਮਹੀਨੇ ਤੇਰੀ ਰੱਖਿਆ ਕੀਤੀ, ਉੱਥੇ ਤੈਨੂੰ ਕੁਛ ਨਹੀਂ ਹੋਣ ਦਿੱਤਾ। ਉਧਰੈ ਜਿਸ ਦਾ ਨਾਇ, ਕੀ ਸੀ ਤੇਰੇ ਕੋਲੇ ਉੱਥੇ? ਪਰਮੇਸ਼ਰ ਦਾ ਨਾਮ ਸੀ, ਉਹਦੇ ਨਾਮ ਕਰਕੇ ਉਧਰਿਆ ਤੂੰ। ਮਾਤ ਗਰਭ ਮੈਂ ਆਪਨ ਸਿਮਰਨ ਦੇ। ਜਿਹੜਾ ਕੋ ਸਿਮਰਨ ਦੀ ਦਾਤ ਹੈ ਨਾ, ਸਿਮਰਨ ਦੀ ਦਾਤ, ਇਹ ਤਾਂ ਇਸ ਮਨੁੱਖ ਨੂੰ ਮਾਂ ਦੇ ਗਰਭ ਦੇ ਵਿੱਚ ਹੀ ਮਿਲ ਗਈ। ਚੇਤਾ ਕਰੋ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਪ੍ਰਭੂ ਪਰਮੇਸ਼ਰ ਨੇ ਆਪਣਾ ਹੁਕਮ ਰੂਪੀ ਨਾਮ ਦੇ ਕੇ ਮਾਂ ਦੇ ਗਰਭ ਦੇ ਵਿੱਚ ਵੀ ਤੇਰੀ ਰੱਖਿਆ ਕੀਤੀ, ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਜਿੱਥੇ ਕਿਸੇ ਦੀ ਨਹੀਂ ਚੱਲਦੀ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਜਹਾਂ ਮਾਤ ਪਿਤਾ ਸੁਤ ਮੀਤ ਨਾ ਪਾਈ, ਜਿੱਥੇ ਨਾ ਮਾਂ ਦੀ, ਨਾ ਪਿਓ ਦੀ, ਨਾ ਭੈਣ ਦੀ, ਨਾ ਭਰਾ ਦੀ, ਨਾ ਪੁੱਤ ਦੀ ਪਹੁੰਚ ਹੀ ਨਾ ਹੋਵੇ, ਚਾਹੁੰਦੇ ਹੋਏ ਵੀ ਕੁਛ ਨਾ ਕਰ ਸਕਦੇ ਹੋਣ। ਮਨ ਊਹਾਂ, ਐ ਮੇਰੇ ਮਨ, ਉਸ ਥਾਂ ਤੇ ਨਾਮ ਤੇਰੇ ਸੰਗ ਸਹਾਈ, ਉੱਥੇ ਪਰਮੇਸ਼ਰ ਦਾ ਨਾਮ ਤੇਰਾ ਸਹਾਇਕ ਬਣਦਾ ਹੈ, ਤੇਰੀ ਸਹਾਇਤਾ ਕਰਦਾ ਹੈ। ਜਾਂ ਮਹਾ ਭਿਆਨ, ਮਹਾ ਕੀ ਹੁੰਦਾ? ਵੱਡਾ, ਭਿਆਨ ਖਤਰਨਾਕ, ਦੂਤ ਜਮ ਦਲੈ, ਦਲ ਦਲ ਜਮਦੂਤਾਂ ਦਾ ਦਲ, ਜਿੱਥੇ ਵੱਡੇ ਵੱਡੇ ਜਮਦੂਤਾਂ ਦਾ ਦਲ ਤੈਨੂੰ ਮਿਲਣਾ ਹੈ, ਜਦੋਂ ਵੀ ਮਿਲਣਾ ਹੈ ਉੱਥੇ, ਉੱਥੇ ਕੌਣ ਬਚਾਏਗਾ ਫਿਰ ਤੈਨੂੰ ਜਮਦੂਤਾਂ ਦੇ ਦਲ ਤੋਂ? ਗੁਰਮੁਖੋ, ਇੱਕ ਥੋੜ੍ਹਾ, ਦਲ ਦਾ ਅਰਥ ਹੁੰਦਾ ਗਰੁੱਪ।
ਜਿੱਥੇ ਇੱਕ ਨਹੀਂ ਮਿਲਣਾ ਤੈਨੂੰ, ਦੋ ਨਹੀਂ ਮਿਲਣੇ ਤੈਨੂੰ, ਤੈਨੂੰ ਜਮਦੂਤਾਂ ਦੇ ਦਲ ਮਿਲਣੇ ਆ, ਪਤਾ ਨਹੀਂ ਕਿੰਨੇ ਕੁ ਹੋਣੇ ਆ। ਉਸ ਥਾਂ ਉੱਤੇ ਤਹਿ, ਉਸ ਥਾਂ ਤੇ ਕੇਵਲ ਨਾਮ ਸੰਗ ਤੇਰੇ ਚੱਲੈ, ਕੇਵਲ ਪਰਮੇਸ਼ਰ ਦਾ ਸਿਮਰਨ ਹੀ ਤੇਰੇ ਨਾਲ ਚੱਲਦਾ। ਸਾਰੇ ਛੱਡ ਜਾਂਦੇ ਨੇ, ਭੱਜ ਜਾਂਦੇ ਨੇ ਭਾਈ। ਜਹਾਂ ਮੁਸ਼ਕਲ ਹੋਵੈ ਅਤ ਭਾਰੀ। ਅੱਛਾ, ਇੱਕ ਨੁਕਤਾ ਬੜੇ ਧਿਆਨ ਨਾਲ ਸਮਝੋ ਇਹਦਾ। ਜਿਹੜੀ ਇਹ ਗੁਰਮੁਖ ਪੂਰੀ ਅਸ਼ਟਪਦੀ ਹੈ ਨਾ, ਇਹ ਨਾ ਸਵਾਲ ਜਵਾਬ ਹੈ। ਜੇ ਥੋੜ੍ਹਾ ਜਿਹਾ ਨੂੰ ਧਿਆਨ ਨਾਲ ਆਪਾਂ ਦੇਖੋ ਨਾ, ਇਹ ਸਾਰੀ ਅਸ਼ਟਪਦੀ ਸਵਾਲ ਜਵਾਬ ਹੈ। ਪਹਿਲੀ ਪੰਕਤੀ ਦੇ ਵਿੱਚ ਸਮੱਸਿਆ ਹੈ ਵੀ ਆਹ ਦੁੱਖ ਹੈ, ਆਹ ਬਿਮਾਰੀ ਹੈ, ਆਹ ਸਮੱਸਿਆ ਹੈ, ਤੇ ਅਗਲੀ ਪੰਕਤੀ ਵਿੱਚ ਉਹਦਾ ਹੱਲ ਹੈ। ਮੈਂ ਕਈ ਕਈ ਵਾਰ ਕਹਿਣਾ ਹੁੰਦਾ ਵੀ ਸਦਕੇ ਜਾਈਏ, ਬਲਿਹਾਰੇ ਜਾਈਏ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀਆਂ ਗੁਰਮੁਖੋ ਰਹਿਮਤਾਂ ਤੋਂ, ਕਿੱਦਾਂ ਕਿੱਦਾਂ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਅੱਗੇ ਹੋਰ ਅਸ਼ਟਪਦੀਆਂ ਵੀ ਇੱਦਾਂ ਹੀ ਆਉਣੀਆਂ, ਜਿਹਦੇ ਵਿੱਚ ਪਹਿਲੀ ਅਸ਼ਟਪਦੀ ਪਹਿਲੀ ਪੰਕਤੀ ਦੇ ਵਿੱਚ ਸਵਾਲ ਹੈ, ਦੂਜੀ ਦੇ ਵਿੱਚ ਜਵਾਬ ਹੈ। ਇਸੇ ਤਰ੍ਹਾਂ ਹੀ ਹੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਜਿੱਥੇ ਅਤ ਵੱਡੀ ਮੁਸੀਬਤ ਸਾਹਮਣੇ ਆ ਜਾਏ, ਬਹੁਤ ਵੱਡੀ ਮੁਸੀਬਤ, ਉੱਥੇ ਕੀ ਕਰੀਏ ਜੀ? ਪਾਤਸ਼ਾਹ ਕਹਿੰਦੇ ਕਿ ਸਵਾਲ ਹੈ ਨਾ, ਇਹ ਪ- ਪਹਿਲੀ ਪੰਕਤੀ ਕੀ ਸਵਾਲ ਹੈ? ਜਹਾਂ ਮੁਸ਼ਕਲ ਹੋਵੈ ਅਤ ਭਾਰੀ, ਜਿੱਥੇ ਬਹੁਤ ਵੱਡੀ, ਜਿੱਥੇ ਬਹੁਤ ਭਾਰੀ ਮੁਸੀਬਤ ਸਾਹਮਣੇ ਖੜੀ ਹੋਵੇ, ਉੱਥੇ ਕੀ ਕਰੀਏ? ਪਾਤਸ਼ਾਹ ਕਹਿੰਦੇ ਹਰ ਕੋ ਨਾਮ ਖਿਨ ਮਾਹੇ ਉਧਾਰੀ, ਹਰੀ ਦੇ ਨਾਮ ਦੇ ਨਾਲ ਭਾਈ ਖਿਨ ਸਮੇਂ ਦੇ ਵਿੱਚ ਪਾਤਸ਼ਾਹ ਕਹਿੰਦੇ ਉਧਾਰੀ, ਉੱਥੋਂ ਉਧਾਰ ਹੋ ਜਾਂਦਾ, ਮਨੁੱਖ ਉਸ ਮੁਸੀਬਤ ਤੋਂ ਬਚ ਜਾਂਦਾ ਹੈ। ਜੇ ਕਿਤੇ ਸੱਚਮੁੱਚ ਔਖੇ ਸਮੇਂ ਤੇ ਪਰਮੇਸ਼ਰ ਦਾ ਨਾਮ ਤੂੰ ਜਪ ਲਵੇਂ ਤਾਂ ਉੱਥੇ ਵੀ ਸਹਾਇਤਾ ਕਰਦਾ। ਸੱਚ ਹੈ ਗੁਰਮੁਖ। ਇੱਕ ਇੱਕ ਨਾ ਬੇਨਤੀ ਬੜੇ ਧਿਆਨ ਨਾਲ ਸਮਝੋ ਗੁਰਮੁਖੋ, ਦਵਾਈ ਨਾ ਕਿੰਨੀ ਤਾਕਤ ਵਾਲੀ ਹੋਵੇ, ਕਿੰਨੇ ਸਿਆਣੇ ਡਾਕਟਰ ਦੇ ਕੋਲੋਂ ਆਈ ਹੋਵੇ, ਜੇ ਅਸੀਂ ਉਹਨੂੰ ਸਹੀ ਸਮੇਂ ਤੇ ਨਹੀਂ ਲਵਾਂਗੇ ਤੇ ਉਹਦਾ ਅਸਰ ਨਹੀਂ ਮਿਲਦਾ। ਬਸ ਸਾਡੀ ਸਮੱਸਿਆ ਇਹ ਥੋੜ੍ਹਾ ਵੀ ਸਾਡੇ ਕੋਲ ਦਵਾਈ ਨਹੀਂ ਹੈ, ਦਵਾਈ ਤੇ ਹੈ, ਹਰ ਕਾ ਨਾਮ ਔਖਦ ਮੁਖ ਦੇਵੈ, ਹਰੀ ਦਾ ਨਾਮ ਤਾਂ ਹੈ ਸਾਡੇ ਕੋਲੇ, ਬਾਣੀ ਵੀ ਸਾਡੇ ਕੋਲੇ ਹੈ। ਸਮੱਸਿਆ ਇਹ ਅਸੀਂ ਸਹੀ ਥਾਂ ਤੇ ਵਰਤੋਂ ਨਹੀਂ ਕਰਦੇ। ਜਿਵੇਂ ਸੌਖਾ ਜਿਹਾ ਸਮਝ ਲਓ, ਅੱਛਾ ਕਿੱਥੇ ਚੱਲੇ ਹੋ ਜੀ? ਗੁਰਦੁਆਰਾ ਸਾਹਿਬ। ਕੀ ਹੈ ਜੀ? ਸਿਮਰਨ ਕਰਨ ਚੱਲੇ ਹਾਂ। ਅਸੀਂ ਆਪਾਂ ਕਹਿੰਦੇ ਗੁਰਦੁਆਰਾ ਸਾਹਿਬ ਸਿਮਰਨ ਕਰਨ ਚੱਲੇ ਹਾਂ।
ਕੀ ਸਿਰਫ ਗੁਰਦੁਆਰੇ ਹੀ ਸਿਮਰਨ ਕਰਨਾ? ਸਿਮਰਨ ਕੀ ਹੈ? ਦਵਾਈ ਹੈ, ਹਰ ਹਰ ਨਾਮ ਹੈ, ਔਖਦ ਹੈ ਨਾ ਇਹ। ਸਿਮਰਨ ਕੀ ਇੱਕ ਦਵਾਈ ਹੈ, ਸਾਡੇ ਸਾਡੇ ਆਤਮਿਕ ਦੁੱਖਾਂ ਦੀ ਦਵਾਈ ਹੈ ਪ੍ਰਮਾਤਮਾ ਦਾ ਸਿਮਰਨ। ਅੱਛਾ, ਜਦੋਂ ਜਦੋਂ ਘਰ ਦੇ ਵਿੱਚ ਕਦੇ ਕ੍ਰੋਧ ਪੈਦਾ ਹੁੰਦਾ ਹੈ, ਕਦੇ ਇਦਾਂ ਗੁੱਸਾ ਆਉਂਦਾ, ਸਿਮਰਨ ਦੀ ਲੋੜ ਉੱਥੇ ਵੀ ਹੈ। ਮੈਨੂੰ ਗੁੱਸਾ ਆ ਰਿਹਾ ਹੈ, ਹੁਣ ਮੈਂ ਕਰਾਂ ਵਾਹਿਗੁਰੂ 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 ਕਰਾਂ ਨਾ, ਪਰ ਅਸੀਂ ਨਹੀਂ ਕਰਦੇ। ਲੋੜ ਤਾਂ ਉਦੋਂ ਹੈ ਨਾ ਸਿਮਰਨ ਦੀ। ਸਿਮਰਨ ਕੀ ਹੈ? ਤਾਂ ਜਿਹੜਾ ਤਪਦਾ ਹੋਇਆ ਮਨ ਹੈ ਉਹਨੂੰ ਠੰਡਾ ਕਰ ਦਿੰਦਾ। ਜਦੋਂ ਕ੍ਰੋਧ ਆਉਂਦਾ ਉਦੋਂ ਕਰੀਏ ਨਾ ਵਾਹਿਗੁਰੂ ਵਾਹਿਗੁਰੂ। ਜਦੋਂ ਮਨ ਵਿੱਚ ਬੇਈਮਾਨੀ ਪੈਦਾ ਹੁੰਦੀ ਹੈ, ਮਨ ਵਿੱਚ ਬੇਈਮਾਨੀ ਪੈਦਾ ਹੋ ਗਈ, ਬੇਈਮਾਨੀ ਕੀ ਹੈ? ਰੋਗ ਹੀ ਹੈ ਇੱਕ। ਲਾਲਚ ਪੈਦਾ ਹੁੰਦਾ, ਕਦੇ ਕਦੇ ਮਨ ਵਿੱਚ ਹੰਕਾਰ ਪੈਦਾ ਹੁੰਦਾ। ਹੰਕਾਰ ਕੀ ਹੈ? ਰੋਗ ਹੈ ਇੱਕ। ਹਉਮੈ ਦੀਰਘ ਰੋਗ ਹੈ, ਰੋਗ ਹੀ ਹੈ। ਜਦੋਂ ਹੰਕਾਰ ਉਦੋਂ ਕਰੀਏ, ਉਦੋਂ ਕਰੀਏ ਸਿਮਰਨ, ਵਾਹਿਗੁਰੂ ਵਾਹਿਗੁਰੂ ਕਰੀਏ, ਯਾਦ ਆਏਗਾ ਸਾਨੂੰ, ਹੰਕਾਰ ਖਤਮ ਹੋਵੇਗਾ। ਪਰ ਆਮ ਮਨੁੱਖ ਦੀ ਸਮੱਸਿਆ ਕੀ ਹੈ? ਉਹ ਆਤਮਿਕ ਤੌਰ ਧਰਮ ਦੀ ਦੁਨੀਆ ਦੇ ਵਿੱਚ ਉਹ ਪ੍ਰਮਾਤਮਾ ਦਾ ਸਿਮਰਨ ਜਾ ਕੇ ਧਾਰਮਿਕ ਸਥਾਨਾਂ ਤੇ ਕਰਦਾ। ਜਦੋਂ ਉਹਦੇ ਅੰਦਰ ਕ੍ਰੋਧ ਪੈਦਾ ਹੁੰਦਾ ਹੈ, ਹੰਕਾਰ ਪੈਦਾ ਹੁੰਦਾ ਹੈ, ਹਉਮੈ ਪੈਦਾ ਹੁੰਦੀ ਹੈ, ਉੱਥੇ ਹਉਮੈ ਦਿਖਾਈ ਜਾਂਦਾ, ਸਿਮਰਨ ਦਿਖਾਉਂਦਾ ਹੀ ਨਹੀਂ। ਉੱਥੇ ਹਉਮੈ ਦਿਖਾਉਣੀ ਉਹਨੇ। ਜੇ ਗੁੱਸਾ ਪੈਦਾ ਹੋ ਰਿਹਾ, ਗੁੱਸਾ ਹੀ ਦਿਖਾਏਗਾ, ਉੱਥੇ ਸਿਮਰਨ ਦਿਖਾਉਂਦਾ ਹੀ ਨਹੀਂ। ਲੋੜ ਹੈ ਸਮੇਂ ਸਿਰ ਦਵਾਈ ਦੀ ਵਰਤੋਂ, ਸਮੇਂ ਸਿਰ ਲੋੜ ਹੈ ਇਹ। ਜਦੋਂ ਘਰ 'ਚ ਇਦਾਂ ਕੋਈ ਮਾਹੌਲ ਬਣਦਾ, ਪੜ੍ਹੀਏ ਸੁਖਮਨੀ ਸਾਹਿਬ। ਘਰ ਵਿੱਚ ਟੈਨਸ਼ਨ ਵਾਲਾ ਮਾਹੌਲ ਹੈ, ਚਲੋ ਭਾਈ ਆਓ ਸੁਖਮਨੀ ਸਾਹਿਬ ਪੜ੍ਹਦੇ ਹਾਂ, ਗੱਲ ਬਣ ਜੇਗੀ ਨਾ। ਤੋ ਜਦ ਤੱਕ ਅਸੀਂ ਵਾਹਿਗੁਰੂ ਦੇ ਸਿਮਰਨ ਦੀ ਸਮੇਂ ਸਿਰ ਵਰਤੋਂ ਨਹੀਂ ਕਰਾਂਗੇ, ਗੱਲ ਨਹੀਂ ਬਣੇਗੀ। ਤੋ ਪਾਤਸ਼ਾਹ ਕਹਿੰਦੇ ਨੇ, ਜਹ ਮੁਸ਼ਕਲ ਹੋਵੈ ਅਤ ਭਾਰੀ, ਜਦੋਂ ਕੋਈ ਅਤ ਦੀ ਵੱਡੀ ਮੁਸ਼ਕਲ ਹੋ ਜੇ ਕੀ ਕਰੇ? ਹਰ ਕੋ ਨਾਮ, ਹਰੀ ਦੇ ਨਾਮ ਨੂੰ ਜਪ, ਖਿੰਨ ਮਾਹੇ। ਖਿੰਨ ਕੀ ਹੁੰਦਾ? ਥੋੜੇ ਜਿਹੇ ਸਮੇਂ ਦੇ ਵਿੱਚ। ਮੁਸ਼ਕਲ ਤੇ ਵੱਡੀ ਹੈ, ਪਰ ਜੇਕਰ ਹਰੀ ਦੇ ਨਾਮ ਨੂੰ ਜਪਿਆ ਜਾਏ, ਖਿੰਨ ਮਾਹੇ, ਖਿੰਨ ਸਮੇਂ ਦੇ ਵਿੱਚ ਉਧਾਰੀ, ਤੂੰ ਉਧਰ ਜਾਏਗਾ, ਤੂੰ ਬਚ ਜਾਏਗਾ। ਅਨੇਕ ਪੁਨਹ ਚਰਨ, ਇਹਨੂੰ ਬਹੁਤ ਸੰਗਤਾਂ ਪੁਨਹ ਚਰਨ ਪੜ੍ਹ ਜਾਂਦੀਆਂ, ਪੁਨਹ ਚਰਨ ਨਹੀਂ, ਪੁਨਹ ਚਰਨ।
ਪੁਨਹ ਹੁੰਦਾ ਵਾਰ-ਵਾਰ, ਇਹ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਹੈ। ਪੁਨਹ ਚਰਨ ਸ਼ਬਦ ਹੈ ਨਾ, ਦੋ ਸ਼ਬਦ ਨੇ। ਪੁਨਹ ਚਰਨ, ਚਰਨ ਹੁੰਦੇ ਨੇ ਧਾਰਮਿਕ ਰਸਮਾਂ ਜਿਹੜੀਆਂ ਅਸੀਂ ਵਾਰ-ਵਾਰ ਕਰਦੇ ਹਾਂ। ਧਰਮ ਦੇ ਕਈ ਕਰਮ ਐਸੇ ਹੁੰਦੇ ਨੇ ਅਸੀਂ ਰੋਜ਼ਾਨਾ ਹੀ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ। ਪੁੰਨੇ ਦਾ ਅਰਥ ਹੁੰਦਾ ਵਾਰ-ਵਾਰ ਕਰਨਾ। ਅਨੇਕ ਅਨੇਕ ਧਰਮ ਦੇ ਕਰਮ ਪੁਨਹ ਚਰਨ ਤੂੰ ਵਾਰ-ਵਾਰ ਕਰਦਾ। ਕਰਤ ਨਹੀਂ ਤਰੈ, ਨਹੀਂ ਤਰੇਗਾ। ਧਰਮ ਦੇ ਬਾਹਰਲੇ ਕਰਮ ਕਾਂਡ ਵਾਰ-ਵਾਰ ਕਰਨ ਦੇ ਨਾਲ ਵੀ ਤੂੰ ਪਾਰ ਨਹੀਂ ਹੋਏਗਾ, ਨਹੀਂ ਤਰੈ, ਨਹੀਂ ਤਰੇਗਾ। ਫਿਰ ਪਾਤਸ਼ਾਹ ਕੀ ਕਰਾਂ, ਕੀ ਕਰਾਂ ਪਾਤਸ਼ਾਹ? ਵਾਰ-ਵਾਰ ਜੋਤਾਂ ਬਾਲੀਆਂ, ਵਾਰ-ਵਾਰ ਤੀਰਥ ਇਸ਼ਨਾਨ ਕੀਤੇ, ਵਾਰ-ਵਾਰ ਦਾਨ ਪੁੰਨ ਕੀਤਾ, ਵਾਰ-ਵਾਰ ਵਰਤ ਰੱਖੇ। ਇਹ ਧਰਮ ਦੇ ਕਰਮ ਨੇ ਨਾ ਸਾਰੇ। ਪੁਨਹ ਚਰਨ ਵਾਰ-ਵਾਰ ਕੀਤੇ, ਨਹੀਂ ਤਰੈ, ਪਰ ਤਰਿਆ ਫਿਰ ਵੀ ਨਹੀਂ। ਕੀ ਕਰਾਂ ਪਾਤਸ਼ਾਹ? ਹਰ ਕੋ ਨਾਮ ਕੋਟ ਪਾਪ ਪਰ ਹਰੈ। ਪਾਤਸ਼ਾਹ ਕਹਿੰਦੇ ਹਰੀ ਦੇ ਨਾਮ ਨਾਲ ਕਰੋੜਾਂ ਪਾਪ ਨੇ ਜਿਹੜੇ ਉਹ ਵੀ ਪਰੇ ਹੋ ਜਾਂਦੇ ਹਨ, ਦੂਰ ਹੋ ਜਾਂਦੇ ਹਨ। ਇੱਕ ਬਚਨ ਗੁਰਮੁਖੋ ਆਪ ਸੰਗਤਾਂ ਨੂੰ ਸਾਰਿਆਂ ਨੂੰ ਜ਼ਬਾਨੀ ਯਾਦ ਹੈ। ਵਾਰ-ਵਾਰ ਕਰਮ ਕਾਂਡ ਜਿਹੜੇ ਆਪਾਂ ਕਰਦੇ ਹਾਂ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸਾਰੇ ਧਰਮ ਦੇ ਕਰਮ ਨੇ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਐ ਬੁੱਧ ਬਾਧੇ, ਪਿਆਰੇ ਇਨ ਬਿਦ ਮਿਲਨ ਨਾ ਜਾਈ। ਇਸ ਤਰੀਕੇ ਨਾਲ ਵੀ ਮਿਲਾਪ ਨਹੀਂ ਹੋਇਆ। ਮੈਂ ਕੀਏ ਕਰਮ ਅਨੇਕਾਂ, ਬੜੇ ਕਰਮ ਕੀਤੇ, ਧਰਮ ਦੇ ਕਰਮ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਅਗਲਾ ਬਚਨ ਕੀ ਆ? ਮੋਨ ਭਇਓ, ਮੋਨੀ ਬਣ ਗਿਆ। ਹੁਣ ਇਹ ਧਰਮ ਦੇ ਕਰਮ ਨੇ ਨਾ, ਬੰਦਾ ਵਾਰ-ਵਾਰ ਕਰਦਾ। ਮੋਨ ਭਇਓ, ਚੁੱਪ ਹੋ ਗਿਆ। ਕਿਰਪਾਤੀ ਰਹਿਓ, ਕਿਰਪਾਤੀ ਹੁੰਦਾ ਕਹਿੰਦੇ ਹੱਥਾਂ 'ਚ ਹੀ ਆਪਣੇ ਕਰ ਨੂੰ ਹੀ ਪੱਤ ਬਣ ਪਾਤਰ ਬਣਾ ਲੈਣਾ, ਭਾਂਡੇ 'ਚ ਵੀ ਨਹੀਂ ਖਾਣਾ। ਇਹ ਇਦਾਂ ਦਾ ਵੀ ਵੇਦਾਂ ਦੇ ਵਿੱਚ ਸੰਵਿਧਾਨ ਹੈ ਵੀ ਹੱਥਾਂ ਤੇ ਹੀ ਖਾਣਾ ਹੈ, ਆਪਣੇ ਹੱਥਾਂ ਨੂੰ ਪਾਤਰ ਬਣਾ ਲਿਆ। ਮੋਨ ਪਇਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਜੰਗਲ ਵਿੱਚ ਇਹ ਨੰਗਣਾ ਘੁੰਮ ਨੰਗਾ ਘੁੰਮਦਾ। ਤਟ ਤੀਰਥ ਸਭ ਧਰਤੀ ਭਰਮਿਓ, ਤਟਾ ਤੀਰਥਾਂ ਦੇ ਉੱਤੇ ਸਾਰੀ ਧਰਤੀ ਦਾ ਭਰਮਣ ਵੀ ਕਰ ਲਿਆ। ਦੁਬਿਧਾ ਛੁਟਕੈ ਨਾਹੀ, ਅੰਦਰ ਦਾ ਦੁਚਿੱਤੀਪਣ ਫੇਰ ਵੀ ਖਤਮ ਨਹੀਂ ਹੋਇਆ, ਦੁਬਿਧਾ ਫੇਰ ਵੀ ਖਤਮ ਨਹੀਂ ਹੋਈ। ਮਨ ਕਾਮਨਾ, ਮਨ ਦੀਆਂ ਕਾਮਨਾਵਾਂ ਪੂਰੀਆਂ ਕਰਨ ਦੇ ਲਈ। ਮਨ ਕਾਮਨਾ ਤੀਰਥ ਜਾਏ ਬਸਿਓ, ਕਹਿੰਦੇ ਜਾ ਕੇ ਤੀਰਥ ਤੇ ਪੱਕਾ ਹੀ ਨਿਵਾਸ ਕਰ ਲਿਆ। ਇੱਦਾਂ ਹੁੰਦਾ ਨਾ ਬੰਦਾ ਪੱਕਾ ਨਿਵਾਸ ਗੰਗਾ ਦੇ ਕਿਨਾਰੇ ਕਰ ਲਿਆ ਜੀ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ, ਸਿਰ ਦੇ ਉੱਤੇ ਕਰਵੱਤਰ ਆਰਾ ਵੀ ਚਲਾ ਚਲਾ ਲਵੇ ਕੋਈ। ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਇਸ ਤਰੀਕੇ ਨਾਲ ਤੇਰੇ ਮਨ ਦੀ ਮੈਲ ਨਹੀਂ ਉਤਰਨੀ ਬੰਦਿਆਂ, ਭਾਵੇਂ ਲੱਖਾਂ ਵਾਰ ਕਰ ਲਵੇਂ। ਕਨਕ ਕਾਮਨੀ ਹੈਵਰ ਗੈਵਰ, ਕਨਕ ਕੀ ਹੁੰਦਾ ਜੀ? ਸੋਨਾ। ਕਾਮਨੀ ਇਸਤਰੀ, ਹੈਵਰ ਗੈਵਰ ਹਾਥੀ ਘੋੜੇ। ਇਹ ਰਿਵਾਜ ਸੀ ਜੀ। ਆਪਣੀ ਜ਼ਮੀਨ ਜਾਇਦਾਦ, ਆਪਣਾ ਸੋਨਾ ਚਾਂਦੀ, ਆਪਣੀ ਇਸਤਰੀ, ਆਪਣੇ ਹਾਥੀ ਘੋੜੇ ਬਨਾਰਸ ਜਾ ਕੇ ਲੋਕ ਦਾਨ ਕਰਕੇ ਸਿਰ ਦੇ ਉੱਤੇ ਆਰਾ ਰੱਖ ਕੇ ਚਰਵਾ ਕੇ ਮਰ ਜਾਂਦੇ ਸੀ, ਮੁਕਤੀ ਮਿਲ ਜੇ। ਉਹ ਉਹ ਤਾਂ ਮੁਗਲੀਆ ਕਾਲ ਦੇ ਵੇਲੇ ਔਰੰਗਜ਼ੇਬ ਨੂੰ ਪਤਾ ਲੱਗਿਆ, ਉਹ ਬਨਾਰਸ ਗਿਆ ਜੀ। ਉੱਥੇ ਉਹਨੇ ਦੇਖਿਆ ਵੀ ਲੋਕ ਇੱਦਾਂ ਦਾਨ ਪੁੰਨ ਪੰਡਤਾਂ ਨੂੰ ਕਰਕੇ ਨਾ ਤੇ ਸਿਰ ਦੇ ਉੱਤੇ ਆਰਾ ਰਖਾ ਕੇ ਮਰ ਜਾਂਦੇ ਆ, ਕੋਈ ਅਕਸ਼ੈ ਵੱਟ ਤੇ ਚੜ੍ਹ ਕੇ ਛਾਲ ਮਾਰ ਕੇ ਮਰ ਜਾਂਦਾ। ਉਹ ਕਹਿੰਦਾ ਪਤਾ ਕਰੋ ਵੀ ਜਿਹੜੀ ਲਿਸਟ ਹੈਗੀ ਹੈ, ਇਸ ਲਿਸਟ ਵਿੱਚ ਬ੍ਰਾਹਮਣ ਕਿੰਨੇ ਨੇ, ਸਿਰ ਤੇ ਆਰਾ ਚਰਾਉਣ ਵਾਲੇ ਬ੍ਰਾਹਮਣ ਕਿੰਨੇ ਨੇ, ਛਾਲ ਮਾਰ ਕੇ ਮਰਨ ਵਾਲੇ ਬ੍ਰਾਹਮਣ ਕਿੰਨੇ ਨੇ? ਕਹਿੰਦੇ ਇੱਕ ਵੀ ਨਹੀਂ, ਉਹ ਦੂਜੇ ਸੀ ਸਾਰੇ। ਉਹ ਕਹਿੰਦਾ ਹੱਦ ਹੋ ਗਈ ਵੀ ਮੁਕਤੀ ਨਹੀਂ ਚਾਹੀਦੀ ਇਹਨਾਂ ਨੂੰ। ਪਤਾ ਲੱਗਿਆ ਵੀ ਪਖੰਡ ਹੈ। ਪਟਵਾਇਆ ਫਿਰ ਉਸਨੇ ਉਹ ਆਰਾ ਕਰਵੱਤਰ ਆਰਾ ਵੀ ਬੰਦ ਕਰਾਇਆ। ਤੋ ਪਾਤਸ਼ਾਹ ਕਹਿੰਦੇ ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਕਨਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਤਾਰਾ, ਅੰਨ ਬਸਤਰ ਭੂਮ ਬਹੁ ਅਰਪੇ ਨੈ ਮਿਲੀਐ ਹਰ ਦੁਆਰਾ। ਪਾਤਸ਼ਾਹ ਕਰਾਂ ਕੀ ਫਿਰ? ਅਖੀਰ ਤੇ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਹਰ ਕੀਰਤ, ਹਰੀ ਦੀ ਕੀਰਤੀ, ਹਰੀ ਦਾ ਨਾਮ, ਸਾਧ ਸੰਗਤ ਹੈ, ਸਾਧ ਸੰਗਤ ਵਿੱਚ ਬੈਠ ਕੇ ਕਰਨਾ, ਸਿਰ ਕਰਮਨ ਕੇ ਕਰਮਾ, ਸਾਰੇ ਧਰਮ ਦੇ ਸ਼੍ਰੋਮਣੀ ਕਰਮਾਂ ਵਿੱਚੋਂ ਸਭ ਤੋਂ ਵੱਡਾ ਕਰਮ ਹੈ। ਪਾਤਸ਼ਾਹ ਕਹਿੰਦੇ ਪਰ ਸਭ ਤੋਂ ਵੱਡਾ ਕੰਮ ਹੀ ਕਰ ਤੂੰ, ਤੂੰ ਸਭ ਤੋਂ ਸ਼੍ਰੋਮਣੀ ਕਰਮ ਹੀ ਕਰ। ਹਰ ਕੀਰਤ ਸਾਧ ਸੰਗਤ ਹੈ, ਸਾਧ ਸੰਗਤ ਵਿੱਚ ਬੈਠ ਕੇ ਹਰੀ ਦੀ ਕੀਰਤੀ ਕਰਨੀ, ਹਰੀ ਦਾ ਨਾਮ ਜਪਣਾ, ਹਰੀ ਦਾ ਸਿਮਰਨ ਕਰਨਾ, ਸਿਰ ਕਰਮਨ ਕੇ ਕਰਮਾ, ਸਾਰੇ ਕਰਮਾਂ ਦੇ ਵਿੱਚੋਂ ਸ਼੍ਰੋਮਣੀ ਕਰਮ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਪਰ ਇਹ ਸਾਰਿਆਂ ਨੂੰ ਪ੍ਰਾਪਤ ਨਹੀਂ ਹੁੰਦਾ। ਸੱਚ ਹੈ ਗੁਰਮੁਖ। ਜੋਤਾਂ ਜਲਾਉਣੀਆਂ, ਤੀਰਥ ਯਾਤਰਾਵਾਂ ਕਰਨੀਆਂ, ਇਹ ਇਹ ਤਾਂ ਇਹ ਤਾਂ ਮਨਮੁਖ ਬੰਦੇ ਤੁਰ ਇਹ ਵੀ ਤੁਰੇ ਫਿਰਦੇ ਆ, ਪਰ ਸਤਸੰਗਤ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਜਪ ਲੈਣਾ ਇਹ ਸਾਰਿਆਂ ਦੇ ਭਾਗਾਂ ਵਿੱਚ ਨਹੀਂ ਹੈ। ਇਹ ਸਾਰਿਆਂ ਦੇ ਭਾਗਾਂ 'ਚ ਨਹੀਂ ਹੈ। ਕਿੰਨਾਂ ਦੇ ਭਾਗਾਂ 'ਚ? ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਜਿਹਦੇ ਪੂਰਬਲੇ ਕਰਮਾਂ ਦੇ ਵਿੱਚ ਉਸ ਪਰਮਾਤਮਾ ਨੇ ਲਿਖਿਆ ਹੋਇਆ ਹੈ। ਸੰਗਤ ਵਿੱਚ ਬੈਠ ਕੇ ਨਾਮ ਪਾਤਸ਼ਾਹ ਕਹਿੰਦੇ ਉਹੀ ਜਪਦਾ ਹੈ। ਨਹੀਂ ਤੇ ਭਾਈ ਦੂਜੇ ਇਹ ਜਿਹੜੇ ਕਰਮ ਕਾਂਡ ਨੇ, ਇਹ ਤਾਂ ਸਾਰੀ ਦੁਨੀਆ ਹੀ ਕਰੀ ਜਾਂਦੀ ਹੈ, ਪਰ ਨਾਮ ਸੰਗਤ ਵਿੱਚ ਬੈਠ ਕੇ ਉਹ ਜਪਦਾ ਹੈ, ਪਾਤਸ਼ਾਹ ਕਹਿੰਦੇ ਜਿਹਦੇ ਭਾਗਾਂ 'ਚ ਲਿਖਿਆ ਹੋਇਆ ਹੈ। ਗੁਰਮੁਖ ਨਾਮ, ਗੁਰਮੁਖ ਨਾਮ ਜਪੋ, ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਜਪੋ। ਮਨ ਮੇਰੇ, ਐ ਮੇਰੇ ਮਨ, ਨਾਨਕ ਪਾਵੋ ਸੂਖ ਘਨੇਰੇ। ਹੇ ਨਾਨਕ, ਫਿਰ ਘਨੇਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।